ਸਮਾਜ ਸੇਵੀ ਮੁਰਦਾਬਾਦ, ਮੁਰਦਾਬਾਦ! ਮੰਦਰ ਵਿਰੋਧੀ ਸਮਾਜ ਸੇਵੀ ਮੁਰਦਾਬਾਦ, ਮੁਰਦਾਬਾਦ! ਕਾਕਾ ਉੱਪਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪ੍ਰਯਾਸ ਕਲੱਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪ੍ਰਯਾਸ ਕਲੱਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਬਾਈ ਜਨਵਰੀ ਨੇੜੇ ਹੈ, ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਨਿਰਮਾਣ ਹੋ ਚੁੱਕਿਆ ਹੈ। ਜੇ ਗੱਲ ਕਰੀਏ ਤਾਂ ਬਾਈ ਜਨਵਰੀ ਨੂੰ ਭਗਵਾਨ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਜਿਹੜੀ ਆ ਉਹ ਹੋਣ ਜਾ ਰਹੀ ਹੈ। ਸਰਦੂਲਗੜ੍ਹ ਖੜੇ ਆ, ਸਰਦੂਲਗੜ੍ਹ ਦੇ ਵਿੱਚ ਇੱਕ ਵੱਡਾ ਵਿਵਾਦ ਜਿਹੜਾ ਸਾਹਮਣੇ ਆਇਆ। ਇੱਕ ਵਿਅਕਤੀ ਵੱਲੋਂ ਜਿਹੜਾ ਹੈ ਸੋਸ਼ਲ ਮੀਡੀਆ ਤੇ ਰਾਮ ਭਗਤਾਂ ਦੀ ਟੀਕਾ ਟਿੱਪਣੀ ਕੀਤੀ ਗਈ ਆ। ਉਹਦੇ ਨਾਲ ਜੇ ਗੱਲ ਕਰੀਏ, ਇੱਥੇ ਜਿਹੜਾ ਅਗਰਵਾਲ ਸਭਾ ਦੇ ਜਿਹੜੇ ਪ੍ਰਧਾਨ ਆ, ਉਹਨਾਂ ਨਾਲ ਗੱਲ ਕਰਦੇ ਆ।
ਜੈ ਸ਼੍ਰੀ ਰਾਮ ਜੀ।
ਜਿਹੜਾ ਇਹ ਟਿੱਪਣੀ ਕੀਤੀ ਆ ਇੱਕ ਵਿਅਕਤੀ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕੌਣ ਸੀ ਤੇ ਕੀ ਇਹੋ ਜਿਹੇ ਸ਼ਬਦ ਸੀ ਉਹਦੇ, ਜਿਹੜਾ ਇੰਨਾ ਵੱਡਾ ਇਕੱਠ ਦੇ ਰੂਪ ਦੇ ਵਿੱਚ ਤੁਸੀਂ ਉਹਦਾ ਵਿਰੋਧ ਕਰ ਰਹੇ ਹੋ?
ਦੇਖੋ ਜੀ, ਜਿਹੜਾ ਰਾਮ ਮੰਦਿਰ ਪੰਜ ਸੌ ਸਾਲਾਂ ਬਾਅਦ ਬਣਨ ਜਾ ਰਿਹਾ ਹੈ, ਉਹਦੇ ਵਾਸਤੇ ਪਤਾ ਨਹੀਂ ਕਿੰਨੇ ਲੋਕਾਂ ਨੇ ਹਜ਼ਾਰਾਂ ਕੁਰਬਾਨੀਆਂ ਦਿੱਤੀਆਂ ਨੇ। ਅੱਜ ਜੇ ਉਹ ਮੰਦਿਰ ਪੂਰਨ ਹੋਣ ਜਾ ਰਿਹਾ ਹੈਗਾ ਤਾਂ ਲੋਕਾਂ ਦੇ ਵਿੱਚ ਇੰਨੀ ਖੁਸ਼ੀ ਦੀ ਲਹਿਰ ਹੈ। ਸਾਡੇ ਸ਼ਹਿਰ ਦੇ ਵਿੱਚ ਕੋਈ ਭੇਦਭਾਵ ਨਹੀਂ, ਕੋਈ ਜਾਤ ਪਾਤ ਨਹੀਂ। ਲੋਕ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਜਸ਼ਨ ਮਨਾ ਰਹੇ ਨੇ, ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਨੇ, ਸੁਨੇਹਾ ਦੇ ਰਹੇ ਨੇ, ਘਰੋਂ ਘਰੀ ਜਾ ਕੇ ਜਸ਼ਨ ਮਨਾਏ ਜਾ ਰਹੇ ਨੇ। ਪਰ ਇੱਥੋਂ ਦਾ ਇੱਕ ਅਖੌਤੀ ਸਮਾਜ ਸੇਵੀ, ਆਪਣੇ ਆਪ ਨੂੰ ਕਹਾਉਣ ਵਾਲਾ, ਉਹਨੇ ਕੀ ਅੱਜ ਟਿੱਪਣੀ ਕੀਤੀ ਹੈ ਵੀ ਇਹ ਇੱਕ ਡਰਾਮਾ ਕਰ ਰਹੇ ਨੇ, ਤੇ ਉਹ ਆਪ ਵੀ ਹਿੰਦੂ ਹੋਣ ਦੇ ਬਾਵਜੂਦ ਉਹਨੇ ਇਹ ਟਿੱਪਣੀ ਕੀਤੀ ਹੈ। ਇਹ ਤੇ ਬਹੁਤ ਦੁੱਖ ਆ ਸਾਨੂੰ ਸਾਰੇ ਸ਼ਹਿਰ ਵਾਸੀਆਂ ਨੂੰ, ਜਿਨ੍ਹਾਂ ਨੂੰ ਦਿਲਾਂ ਨੂੰ ਠੇਸ ਪਹੁੰਚੀ ਹੈ। ਅਸੀਂ ਪ੍ਰਸ਼ਾਸਨ ਤੋਂ ਵੀ ਉਮੀ- ਮੰਗ ਕਰਦੇ ਹਾਂ, ਅਸੀਂ ਉਹਨਾਂ ਨੂੰ ਇੱਕ ਐਪਲੀਕੇਸ਼ਨ ਦਿੱਤੀ ਹੈ ਵੀ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਕੱਲ੍ਹ ਨੂੰ ਉਹ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਬਾਹਰੋਂ ਵੀ ਰਾਮ ਭਗਤ ਆਉਣਗੇ, ਪਿੰਡਾਂ 'ਚ ਵੀ ਆਉਣਗੇ, ਮਾਨਸਾ ਹੋਰ ਆ ਜਿਹੜੀਆਂ ਸਾਡੇ ਰਾਮ ਭਗਤ ਕਮੇਟੀ ਹੈ, ਮੈਂ ਉਹਦਾ ਸੰਚਾਲਕ ਹੋਣ ਦੇ ਨਾਤੇ ਸ਼ਹਿਰ ਦਾ ਉਮੀਦ ਕਰਦਾ ਵੀ ਸਾਡੇ ਨਾਲ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਕੱਲ੍ਹ ਨੂੰ ਆਉਣਗੇ। ਅੱਜ ਇਕੱਲੇ ਬੰਦਿਆਂ ਦੀ ਮੀਟਿੰਗ ਸੀ, ਕੱਲ੍ਹ ਨੂੰ ਮਹਿਲਾਵਾਂ ਵੀ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਣਗੀਆਂ ਜੇਕਰ ਇਹ ਕੋਈ ਐਕਸ਼ਨ ਨਾ ਹੋਇਆ। ਅਸੀਂ ਅਪੀਲ ਕਰਦੇ ਹਾਂ ਵੀ ਇੱਕੀ ਤਰੀਕ ਨੂੰ ਜਿਹੜੀ ਕਲਸ਼ ਯਾਤਰਾ ਕੱਢ ਰਹੇ ਹਾਂ, ਉਹ ਅਸੀਂ ਬਹੁਤ ਧੂਮਧਾਮ ਨਾਲ ਕੱਢਾਂਗੇ। ਸਾਨੂੰ ਕੋਈ ਅਖੌਤੀਆਂ ਦਾ ਡਰ ਨਹੀਂ ਸਾਨੂੰ ਕਿਸੇ ਦਾ। ਅਸੀਂ ਉਹ ਵਧੀਆ ਧੂਮਧਾਮ ਨਾਲ ਮਨਾਵਾਂਗੇ। ਬਾਈ ਤਰੀਕ ਦੇ ਪ੍ਰੋਗਰਾਮ ਵਧੀਆ ਹੋਣਗੇ ਤੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਆਪਦੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਤੇ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਨੱਥ ਪਾਉਣ, ਤੇ ਜਿਹੜੀਆਂ ਉਹ ਸੰਸਥਾਵਾਂ ਆਪ ਅਖੌਤੀ ਸੰਸਥਾਵਾਂ ਚਲਾਉਂਦੇ ਨੇ ਸਾਡੀਆਂ ਰਾਮ ਮੰਦਿਰ ਨੂੰ ਅਖੌਤੀ ਕਹਿਣ ਵਾਲੇ, ਤਾਂ ਉਹਨਾਂ ਦਾ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਉਹ ਪੂਰਨ ਬਾਈਕਾਟ ਕਰਨ। ਜੈ ਸ਼੍ਰੀ ਰਾਮ।
ਜਿਸ ਕੀ ਰਹੀ ਭਾਵਨਾ ਜੈਸੀ, ਪ੍ਰਭੂ ਮੂਰਤ ਦੇਖੀ ਤਿਨ ਤੈਸੀ। ਜਿਹਦੀ ਜਿਹੋ ਜਿਹੀ ਭਾਵਨਾ ਹੁੰਦੀ ਹੈ, ਉਹ ਉਹੋ ਜਿਹਾ ਹੀ ਕੰਮ ਕਰਦਾ ਹੈ। ਪ੍ਰਮਾਤਮਾ ਆਪੇ ਸੰਭਾਲੂਗਾ ਪੁੱਠੀਆਂ ਟਿੱਪਣੀਆਂ ਸਿੱਧੀਆਂ ਟਿੱਪਣੀਆਂ ਕਰਨ ਵਾਲਿਆਂ ਨੂੰ। ਅਸੀਂ ਤਾਂ ਇਹ ਚਾਹੁੰਦੇ ਕਿ ਸਾਡੇ ਹੀ ਧਰਮ ਤੇ ਬਾਰ-ਬਾਰ ਅਟੈਕ ਕਿਉਂ ਹੁੰਦਾ ਹੈ? ਸਨਾਤਨ ਧਰਮ ਜਿਹੜਾ ਹੈਗਾ ਇੰਨਾ ਸਹਿਣਸ਼ੀਲਤਾ ਵਾਲਾ ਹੈਗਾ ਤੇ ਘਰੇ ਅੰਦਰ ਵੜ ਕੇ ਰੋ ਲੈਂਦਾ ਤੇ ਬਾਹਰ ਕੁਝ ਨਹੀਂ ਕਹਿੰਦਾ।
ਅਸੀਂ ਇਸ ਬੰਦੇ ਤੋਂ ਦੁਖੀ ਹੋ ਕੇ, ਇਹਨੇ ਕੱਲ੍ਹ ਵੀ ਨਹੀਂ ਮਾਫੀ ਮੰਗੀ, ਅੱਜ ਵੀ ਨਹੀਂ ਮਾਫੀ ਮੰਗੀ। ਅਸੀਂ ਬਾਰ-ਬਾਰ ਇਹਨੂੰ ਫੋਨ ਕਰਦੇ ਰਹੇ, ਕਦੇ ਸੁੱਚ ਆਫ ਕਰ ਲੈਂਦਾ, ਕਦੇ ਕੁਛ। ਅਸੀਂ ਨਿਮੰਤਰਨ ਪੱਤਰ ਵੰਡ ਰਹੇ ਹਾਂ ਤੇ ਉਹ 'ਤੇ ਟਿੱਪਣੀ ਕਰ ਰਿਹਾ, ਰਾਮ 'ਤੇ ਕਰ ਰਿਹਾ, ਕਦੇ ਕਿਸੇ 'ਤੇ ਕਰ ਰਿਹਾ, ਕਦੇ ਇੱਕ ਉੱਥੇ ਆਸ਼ਰਮ ਚਲਾ ਰੱਖਿਆ, ਉੱਥੇ ਬੇਸਹਾਰਾ ਗੁਰੂ ਨਾਨਕ ਆਸ਼ਰਮ ਕੀ ਲਿਖ ਰੱਖਿਆ ਵੀ ਗੁਰੂ ਨਾਨਕ ਬੇਸਹਾਰਾ ਹੋ ਸਕਦੇ ਆ? ਦੱਸੋ, ਹੋ ਉਹ ਦੁਨੀਆ ਨੂੰ ਖਜ਼ਾਨਾ ਲੁਟਾਉਣ ਵਾਲੇ ਬੇਸਹਾਰਾ ਹੋ ਸਕਦੇ ਆ? ਇਹ ਦੱਸੋ। ਅਸੀਂ ਆਪਦੀ ਹਿੰਦੂ ਧਰਮ ਦੀ, ਸਨਾਤਨ ਧਰਮ ਦੀ ਬਾਰ-ਬਾਰ ਬੇਇੱਜ਼ਤੀ ਹੁਣ ਬਰਦਾਸ਼ਤ ਨਹੀਂ ਕਰਾਂਗੇ। ਹੁਣ ਹਿੰਦੂ ਧਰਮ ਜਾਗ ਚੁੱਕਿਆ ਹੈ। ਸਾਡੇ ਨਾਲ ਸਿੱਖ ਸਮਾਜ ਵੀ ਹੈ, ਮੁਸਲਮਾਨ ਸਮਾਜ ਵੀ ਹੈ, ਹਿੰਦੂ ਵੀ, ਈਸਾਈ ਵੀ, ਸਭ ਜੁੜੇ ਹੋਏ ਹੈ। ਇੱਕ ਇਕੱਲਾ ਹੀ ਸ਼ਹਿਰ ਦੇ ਵਿੱਚ ਸਭ ਤੋਂ ਵੱਡਾ ਪਹਿਲਵਾਨ। ਜੇ ਇੱਕ ਦੋ ਦਿਨਾਂ ਦੇ ਵਿੱਚ ਇਹਦੇ ਨਾਲ ਕੋਈ ਕਾਰਵਾਈ ਨਾ ਹੋਈ, ਫਿਰ ਪੰਜਾਬ 'ਚੋਂ ਹਿੰਦੂ ਸਮਾਜ ਦੇ ਬੰਦਿਆਂ ਨੂੰ ਅਸੀਂ ਬੁਲਾਵਾਂਗੇ, ਹੋ ਸਕਦਾ ਹਰਿਆਣੇ 'ਚੋਂ ਬੁਲਾਣੇ ਪੈ ਜਾਣ। ਅਸੀਂ ਸ਼ਹਿਰ ਦੇ ਵਿੱਚ ਪੂਰਾ ਜਲੂਸ ਕੱਢਾਂਗੇ।
ਇਕੱਲੇ ਹਿੰਦੂ ਧਰਮ ਦਾ ਇਕੱਠ ਨਹੀਂ ਸੀ। ਸਾਡਾ ਜਿਹੜਾ ਸਰਦੂਲਗੜ੍ਹ ਆ, ਇਹ ਸਾਰੇ ਧਰਮਾਂ ਦਾ ਸਾਂਝਾ ਸਰਦੂਲਗੜ੍ਹ ਆ। ਕੋਈ ਵੀ ਇੱਥੇ ਪ੍ਰੋਗਰਾਮ ਹੁੰਦਾ, ਚਾਹੇ ਕੋਈ ਅਖੰਡ ਪਾਠ ਸਾਹਿਬ ਹੁੰਦਾ, ਚਾਹੇ ਗਊਸ਼ਾਲਾ 'ਚ ਭਗਵਤ ਹੁੰਦੀ ਹੈ, ਚਾਹੇ ਗੁਰਦੁਆਰੇ ਦਾ ਨਗਰ ਕੀਰਤਨ ਆ, ਚਾਹੇ ਅਗਰਵਾਲ ਸਮਾਜ ਦਾ ਕੋਈ ਪ੍ਰੋਗਰਾਮ ਆ, ਅਸੀਂ ਸਾਰੇ ਧਰਮਾਂ ਦੇ ਲੋਕ ਉਹਨੂੰ ਰਲ ਮਿਲ ਕੇ ਮਨਾਉਂਦੇ ਆ ਤੇ ਸਾਡੇ ਸਰਦੂਲਗੜ੍ਹ 'ਚ ਐਵੇਂ ਦੀ ਕੋਈ ਗੱਲਬਾਤ ਨਹੀਂ ਹੈਗੀ। ਪਰ ਇੱਥੇ ਜੋ ਜਿਹੜਾ ਇੱਕ ਅਖੌਤੀ ਜਿਹੜਾ ਕਹਿੰਦਾ ਮੈਂ ਸਮਾਜ ਸੇਵੀ ਆ ਤੇ ਸਮਾਜ ਸੇਵਾ ਦੇ ਨਾਂ ਤੇ ਕਾਕਾ ਉੱਪਲ ਜੋ ਇੱਕ ਐਨ ਜੀ ਓ ਚਲਾ ਰਿਹਾ, ਉਹ ਅਸੀਂ ਉਹਦਾ ਉਹਨੇ ਜਿਹੜੀ ਟਿੱਪਣੀ ਕੀਤੀ ਆ ਰਾਮ ਮੰਦਿਰ ਤੇ, ਅਸੀਂ ਉਹਦਾ ਬਹੁਤ ਜ਼ਬਰਦਸਤ ਸ਼ਬਦਾਂ 'ਚ ਵਿਰੋਧ ਕਰਦੇ ਹਾਂ ਵੀ ਉਹਨੂੰ ਇਹ ਟਿੱਪਣੀ ਨਹੀਂ ਕਰਨੀ ਚਾਹੀਦੀ। ਜੇ ਕਿਸੇ ਪਾਰਟੀ ਨਾਲ ਕਿਸੇ ਨੂੰ ਕੋਈ ਮਤਲਬ ਆ ਤਾਂ ਉਹ ਕਿਸੇ ਪਾਰਟੀ ਨੂੰ ਜਾ ਕੇ ਕਹਿ ਸਕਦਾ ਜਾਂ ਉਹਦੇ ਵਾਸਤੇ ਬੋਲ ਸਕਦਾ। ਜੋ ਰਾਮ ਭਗਵਾਨ ਦਾ ਜਿਹੜਾ ਮੰਦਿਰ ਬਣ ਰਿਹਾ, ਉਹ ਸਾਰੇ ਧਰਮਾਂ ਦਾ ਸਾਂਝਾ ਹੈਗਾ। ਹਰ ਇੱਕ ਬੰਦੇ ਨੇ ਉਹਦੇ ਵਿੱਚ ਯੋਗਦਾਨ ਪਾਇਆ, ਫੰਡ ਪਾਇਆ, ਸਾਰਾ ਕੁਝ ਹੋਇਆ ਤੇ ਤਾਂ ਬਣਿਆ ਉਹ। ਤੇ ਜੋ ਵੀ ਜਿਹੜੀਆਂ ਪਾਰਟੀਆਂ ਚਲੋ ਬਣਾਉਂਦੀਆਂ, ਉਹ ਆਪਦਾ ਮਾੜਾ ਮੋਟਾ ਫਾਇਦਾ ਤਾਂ ਲੈਂਦੀਆਂ ਹੁੰਦੀਆਂ, ਕੋਈ ਵੀ ਹੈ ਚਾਹੇ। ਅਸੀਂ ਇਹ ਨਹੀਂ ਕਹਿੰਦੇ, ਜੇ ਉਹਨੂੰ ਆਰ ਐਸ ਐਸ ਬਣਾ ਰਹੀ ਹੈ ਜਾਂ ਬੀਜੇਪੀ ਬਣਾ ਰਹੀ ਹੈ ਤਾਂ ਬਹੁਤ ਵਧੀਆ ਗੱਲ ਆ। ਜੇ ਹੁਣ ਗੁਰੂ ਗ੍ਰੰਥ ਸਾਹਿਬ ਬਾਰੇ ਜਾਂ ਦਰਬਾਰ ਸਾਹਿਬ, ਉੱਥੇ ਵੀ ਸਾਰੇ ਧਰਮਾਂ ਦੇ ਲੋਕ ਜਾਂਦੇ ਆ, ਚਾਰ ਦਰਵਾਜ਼ੇ ਉੱਥੇ ਸਾਰੇ ਧਰਮਾਂ ਵਾਸਤੇ ਆ। ਤੇ ਅਸੀਂ ਜਿਹੜੀ ਮੀਟਿੰਗ ਕੀਤੀ ਆ, ਉਹ ਇਹੀ ਕੀਤੀ ਆ ਵੀ ਸਾਰੇ ਜਿਹੜੇ ਅੱਜ ਮੀਟਿੰਗ 'ਚ ਹਾਜ਼ਰ ਸੀਗੇ, ਉਹ ਖਾਸ ਕਰਕੇ ਕਾਕਾ ਉੱਪਲ ਤੇ ਜਿਹੜੀ ਉਹਨਾਂ ਦੀ ਐਨ ਜੀ ਓ ਪ੍ਰਯਾਸ, ਉਹਦਾ ਡਟ ਕੇ ਵਿਰੋਧ ਕਰਦੇ ਆ। ਉਹਨਾਂ ਦੇ ਪ੍ਰਧਾਨ ਨੂੰ ਵੀ ਫੋਨ ਕੀਤਾ ਸੀ ਸਾਰਿਆਂ ਨੂੰ, ਸੰਜੀਵ ਨੇ, ਉਹ ਨਹੀਂ ਆਏ। ਉਹ ਵੀ ਉਹਦੇ ਮਗਰ ਲੱਗਦੇ ਆ। ਪ੍ਰਧਾਨ ਕਾਕਾ ਹੀ ਆ, ਚਾਹੇ ਕਾਗਜ਼ਾਂ 'ਚ ਕੋਈ ਵੀ ਬਣਿਆ, ਚਾਹੇ ਬਲਦੇਵ ਸਿੰਘ ਆ, ਚਾਹੇ ਕੋਈ ਵੀ ਆ, ਪਰ ਉਹਨੂੰ ਕਾਕਾ ਹੀ ਚਲਾਉਂਦਾ। ਉਹਦੇ ਵਿੱਚੋਂ ਹੀ, ਪ੍ਰਯਾਸ ਦੇ ਵਿੱਚੋਂ ਹੀ ਅਰਦਾਸ ਕਲੱਬ ਪੈਦਾ ਹੋਇਆ। ਉਹ ਤਾਂ ਹੀ ਹੋਇਆ ਕਿਉਂਕਿ ਉਹਨੇ ਉਹਨਾਂ ਨੂੰ ਚਲਾਉਣ ਨਹੀਂ ਦਿੱਤਾ, ਉਹਨਾਂ ਦੇ ਹਿਸਾਬ ਨਾਲ ਕੰਮ ਨਹੀਂ ਕਰਨ ਦਿੱਤਾ। ਉਹਨਾਂ ਨੇ ਅੱਡ ਐਨ ਜੀ ਓ ਚਲਾਈ ਹੈ, ਦਸ ਰੁਪਏ ਦੀ ਰੋਟੀ ਉਹ ਖਵਾਉਂਦੇ ਆ ਭਰ ਪੇਟ, ਕੋਈ ਉੱਥੇ ਭੇਦਭਾਵ ਨਹੀਂ, ਜਿਹੜਾ ਮਰਜ਼ੀ ਜਾਵੇ, ਵਧੀਆ ਚੱਲ ਰਹੀ ਹੈ। ਇਸ ਕਰਕੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਜੋ ਫੰਡਿੰਗ ਕਰਦੇ ਆ ਪ੍ਰਯਾਸ ਨੂੰ ਕਿ ਉਹਦਾ ਵਿਰੋਧ ਕਰੋ ਤੇ ਨਾ ਹੀ ਉਹਨੂੰ ਫੰਡ ਦਿਓ, ਤੇ ਸਾਰੇ ਹੀ ਕਾਕੇ ਉੱਪਲ ਦਾ ਸਮਾਜਿਕ ਤੌਰ ਤੇ ਵਿਰੋਧ ਕਰੋ, ਤੇ ਜਿਹੜੀ ਵੀ ਕਾਨੂੰਨੀ ਕਾਰਵਾਈ ਬਣਦੀ ਆ ਉਹਦੇ ਉਲਟ ਉਹ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ।
ਇੱਥੇ ਕਿਹੜੇ ਇਹੋ ਜਿਹੇ ਸ਼ਬਦ ਸੀ ਜਿਹੜੇ ਇੰਨੇ ਚੁੱਭਵੇਂ ਸੀ ਉਹਨਾਂ ਨੂੰ?
ਸ਼ੁਭਮ ਇਹ ਹੈ ਜੀ, ਇਸ ਨੇ ਨਾ ਕਿਸੇ ਨੇ ਸ਼ੰਕਰਾਚਾਰੀਏ ਦੇ ਤੇ ਉਹਨੂੰ ਕਲਿੱਪ ਸੀ ਜਿਹੜੀ ਉਹਨੂੰ ਫਾਰਵਰਡ ਕੀਤੇ, ਉੱਤੇ ਮੈਸੇਜ ਪਾਇਆ ਸੀ। ਇਹਨੇ ਥੱਲੇ ਮੈਸੇਜ ਪਾਇਆ ਸੀ ਵੀ ਇਹ ਸਾਰੇ ਜਿਹੜਾ ਫਾਇਦਾ ਇਹ ਪਾਰਟੀਆਂ ਦਾ, ਪਾਰਟੀ ਇਹ ਰਾਜਨੀਤੀ ਤੌਰ ਤੇ ਫਾਇਦਾ ਲੈਣਾ ਚਾਹੁੰਦੀ ਏ, ਇਹ ਤਾਂ ਇਹ ਕੰਮ ਸ਼ਹਿਰ ਦੇ ਵਿੱਚ ਹੋ ਰਹੇ ਨੇ। ਜਿਹੜੇ ਲੋਕ ਕਾਰਡ ਵੰਡਦੇ ਨੇ, ਜਿਹੜੇ ਸੱਦਾ ਪੱਤਰ ਸ਼੍ਰੀ ਰਾਮ ਮੰਦਿਰ ਦੇ ਸੰਬੰਧ ਅਯੁੱਧਿਆ ਜੀ ਤੋਂ ਆਏ ਨੇ, ਉਹਦੇ ਤੇ ਇਹਨੇ ਟਿੱਪਣੀ ਕੀਤੀ ਇਸ ਰਾਜਨੀਤੀ ਦਾ ਫਾਇਦਾ ਠ- ਲੈਣਾ ਚਾਹੁੰਦੇ ਨੇ। ਔਰ ਸਮਾਜ ਸਰਦੂਲਗੜ੍ਹ ਦੇ ਵਿੱਚ ਵੇਖੋ ਤੁਸੀਂ, ਜਿਹੜੇ ਕਾਰਡ ਵੰਡੇ ਜਾ ਰਹੇ ਨੇ ਜਾਂ ਸੱਦਾ ਪੱਤਰ, ਨਿਮ- ਨਿਮੰਤਰਣ ਪੱਤਰ ਜਿਹੜੇ ਦਿੱਤੇ ਜਾ ਰਹੇ ਨੇ, ਉਹ ਸਰਦੂਲਗੜ੍ਹ ਦੀਆਂ ਹਰੇਕ ਬਰਾਦਰੀਆਂ ਨੇ, ਛੱਤੀ ਦੀਆਂ ਛੱਤੀ ਬਰਾਦਰੀਆਂ ਲੱਗੀਆਂ ਹੋਈਆਂ ਨੇ। ਕੋਈ ਵੀ ਸਮਾਜ ਜਿਹੜਾ ਜਿਹਦਾ ਉਹਦੇ ਵਿੱਚ ਨਹੀਂ ਹੈਗਾ। ਵਾਲਮੀਕੀ ਸਮਾਜ ਉਹਦੇ 'ਚ ਹੈ, ਸਿੰਘੀਗਾੜ ਸਮਾਜ ਉਹਦੇ 'ਚ ਹੈ, ਤੁਸੀਂ ਰਵਿਦਾਸ ਸਮਾਜ ਦੇ ਲੋਕ ਨੇ, ਖੱਤਰੀ ਸਮਾਜ ਦੇ ਲੋਕ ਨੇ, ਬ੍ਰਾਹਮਣ ਸਮਾਜ ਦੇ ਲੋਕ ਤੇ ਨੇ, ਅਗਰਵਾਲ ਸਮਾਜ ਦੇ ਲੋਕ ਨੇ। ਕੋਈ ਵੀ ਅਜਿਹਾ ਸਮਾਜ ਨਹੀਂ ਜਿਹੜਾ ਉਹਦੇ 'ਚ ਅੱਗੇ ਲਾ ਕੇ ਕੰਮ ਨਹੀਂ ਕਰ ਰਿਹਾ। ਕੁਝ ਲੋਕਾਂ ਨੂੰ ਇਹ ਚੀਜ਼ ਚੰਗੀ ਨਹੀਂ ਲੱਗਦੀ, ਸਮਾਜ ਦੇ ਵਿੱਚ ਲੋਕ ਕੁਝ ਲੋਕਾਂ ਨੂੰ ਚੰਗੀ ਲੱਗਦੀ, ਉਹ ਇਸ ਚੀਜ਼ ਦਾ ਅੰਦਰੋਂ ਅੰਦਰ ਵਿਰੋਧ ਕਰਦੇ ਨੇ ਕਿ ਉਹਨਾਂ ਦਾ ਆਪਦਾ ਚਾਰਾ ਚੱਲ ਨਹੀਂ ਰਿਹਾ, ਕਿ ਸਾਡੀ ਜਿਹੜੀ ਚੌਧਰ ਉਹ ਸਾਨੂੰ ਮਿਲ ਨਹੀਂ ਰਹੀ, ਉਹ ਮਿਲ ਸਮਾਜ ਆਪਣੇ ਆਪ ਕਿਉਂ ਕੰਮ ਕਰ ਰਿਹਾ। ਇਹ ਲੋਕ ਚਾਹੁੰਦੇ ਨੇ ਸਾਨੂੰ ਚੌਧਰ ਮਿਲੇ, ਉਹ ਚੌਧਰ ਮਿਲੀ ਨਹੀਂ ਇਹਦੇ ਕਰਕੇ, ਇਸ ਕਰਕੇ ਉਹਨਾਂ ਨੇ ਉਹਦਾ ਆਬਜੈਕਸ਼ਨ ਲਾਇਆ। ਇਹ ਆਬਜੈਕਸ਼ਨ ਲਾਇਆ ਤੇ ਅੱਜ ਰਾਹ ਭਗਤ ਵਾਲੇ ਸਰਦੂਲਗੜ੍ਹ ਦੇ ਸਾਰੇ ਸ਼ਹਿਰ ਵਾਸੀਆਂ ਨੇ ਉਸ ਅਖੌਤੀ ਦਾ ਬਾਈਕਾਟ ਕੀਤਾ, ਤਾਂ ਜੋ ਦੁ- ਦੁਬਾਰਾ ਉਹਨੂੰ ਇਸ ਚੀਜ਼ ਦਾ ਮੈਸੇਜ ਲੱਗੇ, ਉਹਨੂੰ ਅਕਲ ਆਵੇ ਕਿ ਮੈਂ ਦੁਬਾਰਾ ਕਿਸੇ ਵੀ ਸੰਸਥਾ ਦੇ ਖਿਲਾਫ ਜਾਂ ਕਿਸੇ ਵੀ ਸਮਾਜ ਦੇ ਵਿੱਚ ਕਿਸੇ ਵੀ ਕਿਸੇ ਵੀ ਤਰ੍ਹਾਂ ਦਾ ਗਲਤ ਮੈਸੇਜ ਨਾ ਦੇ ਪਾਵਾਂ। ਜੇ ਉਹਨੂੰ ਇਸ ਚੀਜ਼ ਦਾ ਮੈਸੇਜ ਦਿੱਤਾ ਹੈ, ਤਾਂ ਉਹ ਪਤਾ ਲੱਗ ਜੇ ਕਿ ਜੇ ਉਹਨੇ ਕਾਰਵਾਈ ਤੇ ਅਸਰ ਨਾ ਕੀਤਾ ਤੇ ਕਾਨੂੰਨੀ ਕਾਰਵਾਈ ਉਹਨੂੰ ਐਪਲੀਕੇਸ਼ਨ ਡੀਐਸਪੀ ਸਾਹਿਬ ਕੋਲ ਪਹੁੰਚ ਰਹੀ ਏ, ਉਸ ਤੇ ਕੱਲ੍ਹ ਤੱਕ ਕਾਰਵਾਈ ਕਰਨਗੇ। ਜੇ ਨਹੀਂ ਕਾਰਵਾਈ ਕੀਤੀ ਤੇ ਸਰਦੂਲਗੜ੍ਹ ਪ੍ਰੋਪਰ ਤੌਰ ਤੇ ਸਾਰਾ ਸਮਾਜ ਇਕੱਠਾ ਹੋ ਕੇ ਉਹਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕਰੇਗਾ। ਨਹੀਂ ਹੋਊਗੀ ਤਾਂ ਉਹਦੇ ਖਿਲਾਫ ਧਰਨਾ ਵੀ ਲੱਗੂਗਾ ਸ਼ਹਿਰ ਦੇ ਵਿੱਚ।
ਤਾਂ ਉਸ ਸੰਬੰਧ ਦੇ ਵਿੱਚ ਕੱਲ੍ਹ ਵੀ ਮੀਟਿੰਗ ਹੋਈ, ਉਸ ਨੂੰ ਬੁਲਾਇਆ ਗਿਆ। ਅੱਜ ਵੀ ਮੀਟਿੰਗ ਹੋਈ, ਉਸ ਨੂੰ ਬੁਲਾਉਣ ਦਾ ਪ੍ਰਯਾਸ ਕੀਤਾ ਗਿਆ। ਬਹੁਤ ਮਿਹਨਤ, ਬਹੁਤ ਲੋਕ, ਬਹੁਤ ਸਾਡੇ ਮੈਂਬਰਾਂ ਨੇ ਉਹਨੂੰ ਪ੍ਰ- ਬੁਲਾ ਬੁਲਾਉਣਾ ਚਾਹਿਆ, ਪਰ ਉਹ ਅਖੌਤੀ, ਅੱਜ ਅਸੀਂ ਉਹਨੂੰ ਅਖੌਤੀ ਸਮਾਜ ਸੇਵੀ ਕਹਾਂਗੇ, ਕਿਉਂਕਿ ਉਹਨੇ ਸੁੱਚ ਆਫ ਕਰ ਲਿਆ ਤੇ ਜਿਹੜੀ ਸੰਸਥਾ ਨਾਲ ਉਹ ਜੁੜਿਆ ਹੋਇਆ ਹੈ, ਪ੍ਰਯਾਸ ਕਲੱਬ ਨਾਲ ਜੁੜਿਆ ਹੋਇਆ ਹੈ, ਤਾਂ ਉਹਦੇ ਪ੍ਰਧਾਨ ਵੀ ਨਹੀਂ ਆਏ, ਹੋਰ ਉਹਦੇ ਜਿਹੜੇ ਅਹੁਦੇਦਾਰ ਸੀ ਉਹ ਵੀ ਨਹੀਂ ਆਏ, ਉਹਨਾਂ ਨੇ ਆਉਣ ਤੋਂ ਇਨਕਾਰ ਕਰਤਾ। ਇੰਨਾ ਇੱਕ ਹੰਕਾਰ ਹੈ। ਇਸ ਕਰਕੇ ਜਿਹੜੀ ਜਿਹੜੇ ਸ਼ਹਿਰ ਵਾਸੀਆਂ ਦਾ ਇਕੱਠ ਸੀ, ਉਹਨਾਂ ਨੇ ਸਾਰਿਆਂ ਨੇ ਇਹਨਾਂ ਇਸ ਐਨ ਜੀ ਓ ਦਾ ਤੇ ਕਾ- ਖਾਸ ਕਰਕੇ ਕਾਕੇ ਉੱਪਲ ਦਾ ਬਾਈਕਾਟ ਕਰਨ ਦਾ ਫੈਸਲਾ ਲਿਆ। ਵਿਸ਼ਵ ਹਿੰਦੂ ਪਰਿਸ਼ਦ ਸਭ ਨੂੰ ਨਾਲ ਲੈ ਕੇ ਚੱਲਦਾ ਹੈ, ਪਰ ਦੋ ਦਿਨ ਉਹਨੂੰ ਮੌਕਾ ਦਿੱਤਾ ਗਿਆ, ਦੋ ਦਿਨਾਂ ਦੇ ਵਿੱਚ ਉਹ ਇੱਥੇ ਪਹੁੰਚਿਆ ਨਹੀਂ, ਇਕੱਠ ਹੋਣ ਦੇ ਬਾਵਜੂਦ ਵੀ। ਸਾਂਝਾ ਇਹ ਫੈਸਲਾ ਕੀਤਾ ਗਿਆ ਹੈ ਵੀ ਪ੍ਰਯਾਸ ਕਲੱਬ ਦੇ ਕਲੱਬ ਦਾ ਉਹ ਮੈਂਬਰ ਹੈ, ਮੈਂਬਰ ਵੀ ਕੀ ਹੈ, ਉਹ ਉਹਨੂੰ ਚਲਾਉਂਦਾ ਪ੍ਰਧਾਨ ਹੈ, ਪ੍ਰਧਾਨ ਚਾਹੇ ਕੋਈ ਹੋਵੇ, ਉਹ ਅੱਗੇ ਲੱਗਿਆ ਹੋਇਆ।
ਜਿਹੜਾ ਫੈਸਲਾ ਉਹ ਕੀ ਕੀਤਾ ਗਿਆ?
ਤਾਂ ਉਹਦਾ ਅਸੀਂ ਬਾਈਕਾਟ ਕੀਤਾ ਸਾਰੀ ਮੀਟਿੰਗ ਦੇ ਵਿੱਚ। ਤੇ ਅਗਲਾ ਫੈਸਲਾ ਅਸੀਂ ਇਹ ਲਿਆ ਗਿਆ ਵੀ ਹੁਣ ਅਸੀਂ ਡਿਪਟੀ ਸਾਹਿਬ ਨੂੰ ਜਾ ਕੇ ਐਪਲੀਕੇਸ਼ਨ ਦੇਵਾਂਗੇ ਸਾਰਾ ਸ਼ਹਿਰ ਵਾਸੀਆਂ ਵੱਲੋਂ। ਤੇ ਅਸੀਂ ਪ੍ਰਸ਼ਾਸਨ ਨੂੰ ਇਹ ਦੱਸ ਦੱਸ ਦੇਣਾ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਕਿਸੇ ਦੀ ਧਰਮ ਨੂੰ ਠੇਸ ਪਹੁੰਚਾਉਣ ਦੇ ਸੰਬੰਧ ਦੇ ਵਿੱਚ ਜੋ ਧਾਰਾ ਬਣਦੀ ਹੈ, ਉਹਨੂੰ ਉਹ ਧਾਰਾ ਤਹਿਤ ਉਹਨੂੰ ਗ੍ਰਿਫਤਾਰ ਕੀਤਾ ਜਾਵੇ। ਜੇ ਉਹਦੇ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ ਵਿਸ਼ਵ ਹਿੰਦੂ ਪਰਿਸ਼ਦ, ਬਜਰੰਗ ਦਲ ਤੇ ਸਾਰਾ ਸਮਾਜ, ਹਿੰਦੂ ਸਮਾਜ, ਸਿੱਖ ਸਮਾਜ, ਈਸਾਈ ਸਮਾਜ, ਸਾਰਾ ਹੀ ਸਮਾਜ, ਮੁਸਲਮਾਨ ਸਮਾਜ ਉਹਦੇ ਖਿਲਾਫ ਸੜਕਾਂ ਦੇ ਉੱਪਰ ਉਤਰੇਗਾ। ਤੇ ਕੱਲ੍ਹ ਨੂੰ ਜੇ ਇੱਥੇ ਕੋਈ ਵੱਡਾ ਇਕੱਠ ਹੁੰਦਾ ਹੈ, ਸੜਕ ਰੋਕੀ ਜਾਂਦੀ ਹੈ, ਥਾਣੇ ਦਾ ਘਿਰਾਓ ਕੀਤਾ ਜਾਂਦਾ ਹੈ, ਜਾਂ ਉਹਦੇ ਘਰ ਦਾ ਘਿਰਾਓ ਕੀਤਾ ਜਾਂਦਾ ਹੈ, ਜਾਂ ਉਹਦੀ ਦੁਕਾਨ ਦਾ ਘਿਰਾਓ ਕੀਤਾ ਜਾਂਦਾ ਹੈ, ਜਾਂ ਐਨ ਜੀ ਓ ਦਾ ਘਿਰਾਓ ਕੀਤਾ ਜਾਂਦਾ, ਉਹਨਾਂ ਦਾ ਬਾਈਕਾਟ ਕੀਤਾ ਜਾਂਦਾ ਹੈ, ਤਾਂ ਫਿਰ ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਕਾਕੇ ਉੱਪਲ ਤੇ ਜਿਹੜੇ ਆਰੋਪ ਲੱਗੇ ਆ ਕਿ ਜਿਹੜਾ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਜਿਹੜਾ ਉਹ ਜਿਹੜਾ ਉਹ ਕੋਸ਼ਿਸ਼ ਕੀਤੀ ਗਈ ਹੈ, ਇੱਕ ਗਰੁੱਪ ਦੇ ਵਿੱਚ ਜਿਹੜਾ ਹੈ ਉਹ ਮੈਸੇਜ ਕੀਤਾ ਗਿਆ, ਕਾਕੇ ਉੱਪਲ ਦਾ ਇਹਦੇ ਬਾਰੇ ਕੀ ਕਹਿਣਾ?
ਵੀਰ ਜੀ, ਪਹਿਲੀ ਗੱਲ ਤਾਂ ਇਹ ਮੈਂ ਖੁਦ ਹਿੰਦੂ ਧਰਮ ਨਾਲ ਬਿਲੋਂਗ ਕਰਦਾ, ਹਿੰਦੂ ਧਰਮ ਨੂੰ। ਦੂਸਰੀ ਗੱਲ ਇਹ ਹੈ ਵੀ ਮੈਂ ਸ਼੍ਰੀ ਰਾਮ ਦੀ ਵੀ ਮਤਲਬ ਸ਼ਰਧਾ, ਮੈਂ ਮੱਥਾ ਟੇਕਦਾ ਉਹਨਾਂ ਨੂੰ ਵੀ, ਮੰਦਿਰ ਦੇ ਵਿੱਚ ਮੱਥਾ ਟੇਕਣ ਵੀ ਜਾਂਦਾ, ਮੇਰੀ ਪੂਰੀ ਸ਼ਰਧਾ ਹੈ। ਕੁਝ ਮੇਰੇ ਜਿਹੜੇ ਐਂਟੀ ਹੈਗੇ ਨੇ, ਬਿਨਾਂ ਗੱਲ ਤੋਂ ਉਹ ਇਸ਼ੂ ਬਣਾ ਰਹੇ ਨੇ। ਮੈਂ ਕੋਈ ਵੀ ਇਹੋ ਜਿਹਾ ਸ਼ਬਦ ਸ਼੍ਰੀ ਰਾਮ ਪ੍ਰਤੀ ਜਾਂ ਮੰਦਿਰ ਪ੍ਰਤੀ ਕੋਈ ਸ਼ਬਦ ਇਹੋ ਜਿਹਾ ਨਹੀਂ ਕਿਹਾ, ਪਰ ਕੁਝ ਸਾਡੇ ਸਰਦੂਲਗੜ੍ਹ ਦੇ ਇੱਕ ਇਹੋ ਜਿਹੇ ਗਲਤ ਅਨਸਰ ਹੈਗੇ ਨੇ ਜਿਹੜੇ ਇਸ ਮੁੱਦੇ ਨੂੰ ਜਿਹੜੇ ਭੜਕਾ ਰਹੇ ਨੇ ਬੇਵਜ੍ਹਾ। ਤੇ ਅਗਰ ਮੇਰੇ ਕੋਈ ਲਿਖਿਆ ਹੋਇਆ ਕੋਈ ਸ਼੍ਰੀ ਰਾਮ ਬਾਰੇ ਜਾਂ ਮੰਦਿਰ ਬਾਰੇ ਕੋਈ ਗਲਤ ਲਿਖਿਆ ਹੋਇਆ ਤਾਂ ਮੇਰੇ ਮੇਰੇ ਕੋਲੇ ਆ ਕੇ ਮੈਨੂੰ ਸਬੂਤ ਦੇਣ ਉਸ ਗੱਲ ਦਾ। ਬਿਨਾਂ ਗੱਲ ਤੋਂ ਕੋਈ ਇਸ਼ੂ ਬਣਾਉਣਾ ਕੋਈ ਗੱਲ ਚੰਗੀ ਨਹੀਂ ਹੈਗੀ, ਕਿਉਂਕਿ ਮੇਰੇ ਦਿਲ ਨੂੰ ਵੀ ਬੜੀ ਠੇਸ ਪਹੁੰਚੀ ਹੈ। ਮੈਂ ਬੜਾ ਸਤਿਕਾਰ ਕਰਦਾ, ਖੁਦ ਖੱਤਰੀ ਵੰਸ਼ ਤੋਂ ਵਿੱਚੋਂ ਹੈਗਾ ਤੇ ਸ਼੍ਰੀ ਰਾਮ ਜੀ ਵੀ ਖੱਤਰੀ ਵੰਸ਼ ਤੋਂ ਵਿੱਚੋਂ ਸੀਗੇ, ਤੇ ਮੈਂ ਸਭ ਦਾ ਸਤਿਕਾਰ ਕਰਦਾ, ਸਾਰੇ ਮੈਂ ਹਰ ਧਰਮ ਦਾ ਸਤਿਕਾਰ ਕਰਦਾ। ਪਰ ਮੈਂ ਬੇਨਤੀ ਕਰਦਾ ਵੀ ਜਿਹੜੇ ਗਲਤ ਅਨਸਰਾਂ ਨੇ ਇਹ ਇਸ਼ੂ ਬਣਾਇਆ, ਪ੍ਰਮਾਤਮਾ ਉਹਨਾਂ ਨੂੰ ਬਣਦੀ ਸਜ਼ਾ ਜ਼ਰੂਰ ਦੇਵੇ।
ਇਹਦੇ ਨਾਲ ਹੀ ਕਿਸੇ ਅਗਲੀ ਅਪਡੇਟ ਦੇ ਨਾਲ ਮਿਲਦੇ ਹਾਂ। ਕੈਮਰਾਮੈਨ ਮਨੀਸ਼ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, ਸਰਦੂਲਗੜ੍ਹ ਤੋਂ।